ਇੱਕ ਦੁਖਦਾਈ ਮਾਮਲਾ ਸਾਹਮਣੇ ਆਇਆ। ਚਾਚੇ ਤਾਏ ਦੇ 2 ਪੁੱਤਰ ਜੋ ਕਿ ਖੇਡਦੇ ਅਚਾਨਕ ਛੱਪੜ ਨਜ਼ਦੀਕ ਪਹੁੰਚ ਗਏ ਤੇ ਛੱਪੜ ਦੇ ਵਿੱਚ ਡਿੱਗ ਗਏ। ਖੇਡ ਰਹੇ ਬੱਚਿਆਂ ਦੇ ਵੱਲੋਂ ਰੌਲਾ ਪਾਇਆ ਗਿਆ, ਪਰ ਆਸੇ-ਪਾਸੇ ਤੇ ਤਾਸ਼ ਖੇਡ ਰਹੇ ਅਤੇ ਹੋਰ ਆਸੇ-ਪਾਸੇ ਤੇ ਮੌਜੂਦ ਲੋਕਾਂ ਦੇ ਵੱਲੋਂ ਬਚਾਉਣ ਦੀ ਕੋਈ ਵੀ ਕੋਸ਼ਿਸ਼ ਜਿਹੜੀ ਹੈ ਨਹੀਂ ਕੀਤੀ ਗਈ। ਹਰ ਕੋਈ ਵੀਡੀਓ ਬਣਾਉਣ ਦੇ ਵਿੱਚ ਲੱਗਿਆ ਰਿਹਾ, ਨਾ ਕਿ ਬੱਚੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਬੱਚਿਆਂ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਆਉਣ ਦੇ ਡਾਕਟਰ ਦੇ ਵੱਲੋਂ ਕੀਤਾ ਗਿਆ ਮ੍ਰਿਤ ਘੋਸ਼ਿਤ। ਡਾਕਟਰਾਂ ਦੇ ਵੱਲੋਂ ਲਾਸ਼ਾਂ ਨੂੰ ਮੁਰਦਾ ਘਰ ਦੇ ਵਿੱਚ ਵੀ ਰਖਾਇਆ ਗਿਆ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਜਿਹੜਾ ਹੈ ਵਾਰਸਾਂ ਦੇ ਹਵਾਲੇ ਕਰ ਦਿੱਤਾ ਜਾਏਗਾ। ਪਰਿਵਾਰ ਵੱਲੋਂ ਤੇ ਪਿੰਡ ਵਾਸੀਆਂ ਦੇ ਵੱਲੋਂ ਛੱਪੜ ਨਜ਼ਦੀਕ ਪੁਖਤਾ ਪ੍ਰਬੰਧ ਕਰਨ ਦੇ ਲਈ ਵੀ ਪ੍ਰਸ਼ਾਸਨ ਤੋਂ ਇੱਕ ਗੁਹਾਰ ਲਗਾਈ ਗਈ ਹੈ।
ਕੀ ਨਾਮ ਤੁਹਾਡਾ?
ਸਤਨਾਮ ਸਿੰਘ ਜੀ।
ਰਾਜੂ, ਕੀ ਨਾਮ?
ਮੇਰੇ ਬੇਟੇ ਦਾ ਨਾਮ ਲਵਪ੍ਰੀਤ ਸੀਗਾ ਜੀ ਤੇ ਮੇਰੇ ਭਤੀਜ ਦਾ ਨਾਮ ਨਵਜੋਤ ਸਿੰਘ ਸੀ। ਤੇ ਦੋਨੇ ਖੇਡਦੇ ਰਹਿੰਦੇ ਸੀ ਇਕੱਠੇ। ਅਚਾਨਕ ਇਹ ਛੱਪੜ ਕੰਨੀ ਚਲੇ ਗਏ ਜੀ ਖੇਡਣ ਵਾਸਤੇ, ਜੋ ਕਿ ਛੱਪੜ ਤੇ ਨਾ ਕੋਈ ਗ੍ਰਿਲ ਵਗੈਰਾ ਨਾ ਕੋਈ ਤਾਰ ਵਗੈਰਾ ਵਲੇਟੀ ਹੋਈ ਸੀ ਜੀ। ਅਚਾਨਕ ਇਹ ਦੋਵੇਂ ਬੱਚੇ ਖੇਡਦੇ ਖੇਡਦੇ ਉਹ ਛੱਪੜ ਦੇ ਵਿੱਚ ਡਿੱਗ ਪਏ, ਜਿਸ ਕਾਰਨ ਇਹਨਾਂ ਦੀ ਮੌਤ ਹੋ ਗਈ ਪਾਣੀ ਦੇ ਵਿੱਚ ਡੁੱਬਣ ਕਾਰਨ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਉੱਥੇ ਸਾਡੇ ਤਾਂ ਘਰ ਦੇ ਚਿਰਾਗ ਬੁਝ ਗਏ ਜੀ, ਕਿਸੇ ਦੇ ਹੋਰ ਨਾ ਬੁਝਣ, ਵੀ ਉੱਥੇ ਕੋਈ ਪ੍ਰਬੰਧ ਕੀਤਾ ਜਾਵੇ, ਤਾਰ ਵਗੈਰਾ ਲਗਾਈ ਜਾਵੇ ਜਾਂ ਉੱਥੇ ਕੋਈ ਬੋਰਡ ਵਗੈਰਾ ਲਗਾਇਆ ਜਾਵੇ ਵੀ ਭਾਈ ਇੱਥੇ ਕੰਮ ਚੱਲ ਰਿਹਾ ਹੈਗਾ ਛੱਪੜ ਦਾ। ਉੱਥੇ ਇਸ ਤਰ੍ਹਾਂ ਦਾ ਕੋਈ ਬੋਰਡ ਵਗੈਰਾ ਨਹੀਂ ਲੱਗਿਆ ਜੀ, ਨਾ ਕੋਈ ਤਾਰ ਵਗੈਰਾ ਲੱਗੀ ਆ, ਨਾ ਕੋਈ ਗ੍ਰਿਲ ਵਗੈਰਾ ਲੱਗੀ ਆ ਵੀ ਬੱਚੇ ਦੀ ਕੋਈ ਸੇਫਟੀ ਹੋ ਸਕੇ, ਹੋਰ ਬੱਚਾ ਨਾ ਡਿੱਗੇ ਜੀ ਕਿਸੇ ਦਾ ਉਹਦੇ ਵਿੱਚ।
ਉੱਥੇ ਹੈਗੀ
ਲੋਕ ਹੈਗੇ ਸੀ ਸਰ, ਪਰ ਲੋਕਾਂ ਨੇ ਵੀਡੀਓ ਬਣਾਉਣ ਤੇ ਉਹ ਕਰਤਾ, ਪਰ ਜਾਨ ਬਚਾਉਣ ਦਾ ਕਿਸੇ ਨੂੰ ਨਹੀਂ ਹੋਇਆ ਜੀ।
ਉਹਨਾਂ ਨੇ
ਹੈ ਜੀ, ਇੱਕ ਤਾਂ 7 ਸਾਲ ਦਾ ਜੀ, ਇੱਕ 8 ਸਾਲ ਦਾ। ਇਹ ਮੇਰੇ ਪਿੰਡ ਦਰਾਕੇ ਦੇ ਵਿੱਚ ਛੱਪੜ ਸੀ ਜਿਹੜਾ, ਉਹਦਾ ਥਾਪਰ ਮਾਡਲ ਬਣ ਰਿਹਾ ਸੀਗਾ ਤੇ ਉਹਦਾ ਕੰਮ ਚੱਲੀ ਜਾਂਦਾ। ਬੱਚੇ ਨਾ ਰੂਟੀਨ 'ਚ ਹੀ ਕਈ ਬੱਚੇ ਉੱਥੇ ਆਲੇ ਦੁਆਲੇ ਘਰਾਂ ਦੇ ਖੇਡਣ ਚਲੇ ਜਾਂਦੇ ਸੀਗੇ। ਪਹਿਲਾਂ ਤਾਂ ਉਹ ਸੀਗਾ ਸੁੱਕਾ, ਕੱਲ ਮੀਂਹ ਪੈਣ ਦੇ ਕਾਰਨ ਬੱਚਿਆਂ ਨੂੰ ਪਤਾ ਨਹੀਂ ਸੀ ਪਾਣੀ ਦੀ ਮਾਤਰਾ ਕਿੰਨੀ ਆ, ਉਹਦੇ ਵਿੱਚ ਖੇਡਦੇ ਖੇਡਦਾ ਪੈਰ ਤਿਲਸ ਗਿਆ ਤੇ ਉਹਦੇ ਡੁੱਬਣ ਕਾਰਨ ਉਹਨਾਂ ਦੀ ਮੌਤ ਹੋ ਗਈ। ਪਰਿਵਾਰ ਹੈ, ਬਹੁਤ ਗਰੀਬ ਪਰਿਵਾਰ ਹੈ। ਅਸੀਂ ਤਾਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਵੱਧ ਤੋਂ ਵੱਧ ਇਹਨਾਂ ਦੀ ਵਿੱਤੀ ਸਹਾਇਤਾ ਕੀਤੀ ਜਾਵੇ ਇਹਨਾਂ ਦੀ।
ਅੱਜ ਇਸ ਰਾਤ ਸਾਨੂੰ ਪਤਾ ਲੱਗਿਆ ਕਿ 2 ਬੱਚੇ ਜਿਨ੍ਹਾਂ ਦੀ ਮਹਿਜ ਉਮਰ 6 ਤੋਂ 7 ਸਾਲ ਹੈ, ਉਮਰ 6 ਤੋਂ 7 ਸਾਲ, ਲਵਪ੍ਰੀਤ ਸਿੰਘ ਅਤੇ ਨਵਜੋਤ ਸਿੰਘ, ਜਿਨ੍ਹਾਂ ਦੀ ਇੱਥੇ ਜੋ ਸੰਤ ਸੀਚੇਵਾਲ ਮਾਡਲ ਦੇ ਤਹਿਤ ਜੋ ਟੋਭੇ ਦਾ ਕੰਮ ਚੱਲ ਰਿਹਾ ਸੀ, ਉੱਥੇ ਖੂਹ ਦੇ ਵਿੱਚ 2 ਬੱਚਿਆਂ ਦੀ ਅਣਹੋਣੀ ਮੌਤ ਹੋਈ ਹੈ। ਬਹੁਤ ਹੀ ਜ਼ਿਆਦਾ ਦੁੱਖ ਦੀ ਘੜੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜੋ ਖਾਨਾ ਪੂਰਤੀ ਮੁਆਵਜ਼ਾ ਬਣਦਾ ਹੈ ਉਹ ਦਿੱਤਾ ਜਾਵੇ ਅਤੇ ਇੱਕ ਪਰਿਵਾਰ ਦੇ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਸਾਨੂੰ ਬੱਚਿਆਂ ਤੋਂ ਬਹੁਤ ਵੱਡੀਆਂ ਆਸਾਂ ਹੁੰਦੀਆਂ ਨੇ। ਮਾਂ-ਬਾਪ ਨੂੰ ਇਹ ਹੁੰਦਾ ਹੈ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਕੋਈ ਅਫਸਰ ਬਣੇਗਾ। ਆਉਣ ਵਾਲਾ
ਬਹੁਤ ਹੀ ਵੱਡਾ ਜਿਹੜਾ ਸਦਮਾ ਸਾਡੇ ਪਰਿਵਾਰ ਨੂੰ ਲੱਗਿਆ ਜੀ। ਇਹ ਮੇਰੇ ਗੁਆਂਢ ਦੇ ਵਿੱਚ ਹੀ ਇਹ ਮਿਹਨਤ ਮਜ਼ਦੂਰੀ ਦਾ ਜਿਹੜੇ ਦੋਨੇ ਬੰਦੇ ਨੇ ਕੰਮ ਕਰਦੇ ਨੇ ਮਜ਼ਦੂਰ, ਤੇ ਇਹਨਾਂ ਦੇ ਦੋਨੇ ਬੇਟੇ ਮਤਲਬ ਉੱਥੇ ਖੇਡਣ ਖੁੱਡਣ ਗਏ ਸੀਗੇ ਤੇ ਉੱਥੇ ਜਿਹੜਾ ਸਰਕਾਰ ਦੀ ਲਾਪਰਵਾਹੀ ਕਾਰਨ ਉੱਥੇ ਬੱਚਿਆਂ ਦਾ ਜਿਹੜਾ ਨੁਕਸਾਨ ਹੋਇਆ, ਬਹੁਤ ਗਲਤ ਹੋਇਆ ਇਹ। ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇਹ। ਇਹਨਾਂ ਦੇ ਦੋ ਦੋ ਬੇਟੇ ਸੀਗੇ ਜੀ ਦੋਨਾਂ ਭਰਾਵਾਂ ਦੇ ਜੀ, ਤੇ ਮਿਹਨਤ ਮਜ਼ਦੂਰੀ ਕਰਦੇ ਨੇ ਜੀ ਸਾਰਾ ਪਰਿਵਾਰ ਜੀ। ਪਹਿਲਾਂ ਇਹਨਾਂ ਦੀ ਮਾਤਾ ਵੀ ਜਾਣੀ ਕਿ ਬਹੁਤ ਸਖਤ ਮੰਜੇ 'ਤੇ ਪਈ ਹੈ ਜੀ ਵਿਚਾਰੀ ਉਹ।